ਦੇਸ਼ ਵਿਦੇਸ਼ ਵੱਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਦੋਸਤੋ, ਜਲੰਧਰ ਵਿਧਾਨ ਸਭਾ ਜਿਹੜੀ ਉਪ ਚੋਣ ਪੱਛਮੀ ਦੀ ਹੋਈ ਸੀ, ਉਹ ਤਾਂ ਚੋਣ ਨਤੀਜਾ ਜਿਹੜਾ ਉਹ ਐਲਾਨਿਆ ਜਾ ਚੁੱਕਾ ਹੈ। ਆਮ ਆਦਮੀ ਪਾਰਟੀ ਨੇ ਸੀਟ ਜਿੱਤ ਲਈ ਹੈ, ਬਹੁਤ ਵੱਡੇ ਮਾਰਜਨ ਨਾਲ ਸੀਟ ਜਿੱਤੀ ਹੈ। ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਲਗਭਗ ਨੇੜੇ ਤੇੜੇ ਰਹੀਆਂ ਨੇ, ਦੋਨਾਂ ਦਾ ਲਗਭਗ ਇੱਕ ਹਜ਼ਾਰ ਵੋਟ ਦੇ ਨੇੜੇ ਤੇੜੇ ਦਾ ਫਰਕ ਸਾਹਮਣੇ ਆਇਆ ਹੈ। ਹੁਣ ਜਿਹੜੀ ਗੱਲ ਉੱਭਰ ਕੇ, ਕਿਉਂਕਿ ਇਹ ਸਾਰਾ ਸੋਸ਼ਲ ਮੀਡੀਆ ਦਾ ਯੁੱਗ ਆ, ਸਭ ਨੂੰ ਪਤਾ ਹੈ ਕਿ ਕੀ ਰਿਜ਼ਲਟ ਰਹੇ ਨੇ, ਕੌਣ ਅੱਗੇ ਰਿਹਾ, ਕੌਣ ਪਿੱਛੇ ਰਿਹਾ। ਸਾਡਾ ਅੱਜ ਦਾ ਵਿਸ਼ਾ ਇਹ ਨਹੀਂ, ਸਾਡਾ ਵਿਸ਼ਾ ਹੈ ਕਿ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਤੋਂ ਜੇਤੂ ਮਹਿੰਦਰ ਭਗਤ ਸਿੰਘ ਹੋਰਾਂ, ਮਹਿੰਦਰ ਭਗਤ ਹੋਰਾਂ ਦੀ ਜਿੱਤ ਦੇ ਨਾਲ ਕੀ ਸਮੀਕਰਨ ਬਣਦੇ ਨੇ ਤੇ ਪੰਜਾਬ ਦੀ ਰਾਜਨੀਤੀ ਨੂੰ ਕਿਸ ਕਦਰ ਪ੍ਰਭਾਵਿਤ ਕਰੇਗੀ। ਦੇਖਣ ਵਿੱਚ, ਸੋਚਣ ਵਿੱਚ ਇਹ ਦਾਦ ਦੇਣੀ ਬਣਦੀ ਹੈ ਜਲੰਧਰੀਆਂ ਦੀ ਕਿ ਜਲੰਧਰ ਵਾਲੇ ਸਿਆਣੇ ਨਿਕਲੇ। ਉਹਨਾਂ ਮੁੱਖ ਮੰਤਰੀ ਤੋਂ ਜਿੱਥੇ ਇੱਕ ਮਹੀਨਾ ਪਰ ਜਲੰਧਰ ਸ਼ਹਿਰ ਦੇ ਆਪਣੇ ਨਿੱਜੀ ਕੰਮਕਾਰ ਕਰਾਉਣ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ, ਉੱਥੇ ਆਉਣ ਵਾਲੇ ਸਮੇਂ ਵਿੱਚ ਮੁੱਖ ਮੰਤਰੀ ਤੇ ਮੌਜੂਦਾ ਜਿੱਤੇ ਵਿਧਾਇਕ ਮਹਿੰਦਰ ਭਗਤ ਉਹਨਾਂ ਦੀ ਇੱਕ ਜ਼ਿੰਮੇਵਾਰੀ ਨਿਰਧਾਰਤ ਕਰ ਦਿੱਤੀ ਹੈ, ਕਿਉਂਕਿ ਸਰਕਾਰ ਹੁੰਦੀ ਹੈ ਜਿਹੜੀ, ਇਹਦੇ ਵਿੱਚ ਕੰਮ ਕਰਨ ਤੇ ਕਰਾਉਣ ਦਾ ਜਿਹੜਾ ਅਵਸਰ ਹੈ ਉਹ ਜ਼ਿਆਦਾ ਵੇਖਣ ਨੂੰ ਮਿਲਦਾ ਹੈ। ਜਿੱਥੇ ਜਲੰਧਰ ਵਾਲਿਆਂ ਦੀ ਸਿਆਣਪ ਸਾਹਮਣੇ ਆਉਂਦੀ ਹੈ, ਭਾਵੇਂ ਸੱਤਾਧਾਰੀ ਧਿਰ ਨੇ ਹਰ ਹੀਲਾ ਜਰਬਾ ਵਰਤਣਾ ਹੁੰਦਾ ਹੈ ਉਪ ਚੋਣਾਂ ਜਿੱਤਣ ਵਾਸਤੇ, ਤੇ ਉਪ ਚੋਣਾਂ ਦਾ ਜਿਹੜਾ ਪੱਖ ਆ, ਉਪ ਚੋਣਾਂ ਦਾ ਉਪ ਚੋਣਾਂ ਜ਼ਿਆਦਾਤਰ ਜਿਹੜੀ ਸੱਤਾਧਾਰੀ ਪਾਰਟੀ ਹੈ ਉਹ ਅਕਸਰ ਜਿੱਤ ਜਾਂਦੀ ਹੈ, ਕਿਉਂਕਿ ਬਹੁਤ ਸਾਰੀ ਤਾਕਤ ਆ ਜਿਹੜੀ ਸੱਤਾ ਦੇ ਪਿੱਛੇ ਹੁੰਦੀ ਹੈ ਤੇ ਉਹ ਇਹਨਾਂ ਚੋਣਾਂ ਵਿੱਚ ਝੋਕ ਦਿੱਤੀ ਜਾਂਦੀ ਹੈ। ਇੱਕ ਹਲਕੇ ਨਾਲ ਸੰਬੰਧਿਤ ਚੋਣ ਹੁੰਦੀ ਹੈ ਤੇ ਅਕਸਰ ਸੱਤਾਧਾਰੀ ਪਾਰਟੀ ਜਿੱਤ ਜਾਂਦੀ ਹੈ, ਪਰੰਤੂ ਜਲੰਧਰ ਵਾਸੀਆਂ ਨੇ ਫਤਵਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਹੱਕ ਵਿੱਚ। ਤੇ ਜਿੱਥੇ ਮੌਜੂਦਾ ਵਿਧਾਇਕ ਜਿਹੜੇ ਜਿੱਤੇ ਨੇ ਮਹਿੰਦਰ ਭਗਤ ਹੋਰਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਉਹਨਾਂ ਨੇ ਦਿੱਤੀ ਹੈ, ਤੇ ਉੱਥੇ ਮੈਂ ਸਮਝਦਾ ਕਿ ਮੁੱਖ ਮੰਤਰੀ ਜੀ ਜਿਨ੍ਹਾਂ ਨੇ ਦਾਅਵਾ ਕੀਤਾ ਸੀ ਕਿ ਉਹ ਜਲੰਧਰ ਦੇ ਵਿੱਚ ਰਹਿਣਗੇ, ਉਹਨਾਂ ਆਪਣਾ ਘਰ ਇੱਥੇ ਭਾਵੇਂ ਕਿਰਾਏ ਦੇ ਮਕਾਨ ਤੇ ਲਿਆ, ਕਿਰਾਏ ਤੇ ਲਿਆ, ਉਹਨਾਂ ਆਪਣਾ ਘਰ ਆ ਜਿਹੜਾ ਜਲੰਧਰ ਦੇ ਵਿੱਚ ਲੈ ਲਿਆ। ਹੁਣ ਇਸ ਤੋਂ ਇਲਾਵਾ ਇਹ ਜਿਹੜੀ ਚੋਣ ਆ ਉਹ ਪੰਜਾਬ ਨੂੰ ਕਿਸ ਕਦਰ ਪ੍ਰਭਾਵਿਤ ਕਰੇਗੀ? ਅੱਜ ਮੈਂ ਬੈਠਾ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਸਰਦਾਰ ਹਰਪਾਲ ਸਿੰਘ ਚੀਮਾ ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ। ਚੀਮਾ ਸਾਹਿਬ ਦਾ ਤਰਕ ਸੀ ਕਿ ਜਲੰਧਰ ਵਿਧਾਨ ਸਭਾ ਪੱਛਮੀ ਦੀ ਉਪ ਚੋਣ ਹੋਈ ਹੈ ਜਿਹੜੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਆ, ਇਹਦਾ ਮਤਲਬ ਕਈ ਵਾਰ ਸਿਆਸੀ ਲੋਕ ਵੱਡੀ ਗੱਲ ਕਰ ਜਾਂਦੇ ਨੇ। ਉਹ ਕਹਿੰਦੇ ਇਹਦਾ ਅਸਰ ਏਡਾ ਵੱਡਾ ਹੋਊਗਾ ਕਿ ਦੋ ਹਜ਼ਾਰ ਸਤਾਈ ਵਿੱਚ ਅਸੀਂ ਸੌ ਸੀਟਾਂ ਜਿੱਤ ਕੇ ਸਰਕਾਰ ਆ ਜਿਹੜੀ ਉਹ ਬਣਾਵਾਂਗੇ। ਇੱਥੇ ਗੈਰ ਜ਼ਿੰਮੇਵਾਰਾਨਾ ਸ਼ਬਦ ਅਸੀਂ ਵੇਖਦੇ ਹਾਂ ਕਿ ਵਿੱਤ ਮੰਤਰੀ ਸਾਹਿਬ ਪਿੱਛੇ ਹੋਈਆਂ ਲੋਕ ਸਭਾ ਚੋਣਾਂ ਦਾ ਜ਼ਿਕਰ ਨਹੀਂ ਕਰਦੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਨਮੋਸ਼ੀ ਜਨਕ ਸਥਿਤੀ ਦਾ ਸਾਹਮਣਾ ਕਰਨਾ ਪਿਆ। ਤੇਰਾਂ ਜ਼ੀਰੋ ਤੋਂ ਗੱਲ ਤਿੰਨ ਤੇ ਆ ਗਈ। ਉਸ ਗੱਲ ਦਾ ਜ਼ਿਕਰ ਕਰਨਾ ਭੁੱਲ ਜਾਂਦੇ ਨੇ ਤੇ ਇੱਕ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ ਜਦੋਂ ਚੋਣ ਹੁੰਦੀ ਆ ਤੇ ਉਦੋਂ ਵਿੱਤ ਮੰਤਰੀ ਸਾਹਿਬ ਇਹਨੂੰ ਦੋ ਹਜ਼ਾਰ ਸਤਾਈ ਦੇ ਮੈਂਡੇਟ ਤੱਕ ਲੈ ਜਾਂਦੇ ਨੇ। ਅਜਿਹਾ ਕਿਉਂ? ਹਾਂ, ਜਿਹੜੀ ਗੱਲ ਮੰਨਣ ਵਾਲੀ ਆ ਉਹ ਇਹ ਆ ਕਿ ਵਿੱਤ ਮੰਤਰੀ ਸਾਹਿਬ, ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਕੁਝ ਹੱਦ ਤੱਕ ਇੱਕ ਹੋਰ ਨਵੀਂ ਜ਼ਿੰਮੇਵਾਰੀ ਦਿੱਤੀ ਹੈ ਕਿ ਤੁਸੀਂ ਸਿਆਣੇ ਹੋ ਕੇ ਆਪਣਾ ਕੰਮ ਕਰੋ। ਹਾਂ, ਜਿਹੜਾ ਗੱਲ ਜਿਹੜੀ ਗੱਲ ਕਰਨ ਵਾਲੀ ਆ ਉਹ ਇਹ ਆ ਕਿ ਆਉਣ ਵਾਲੀਆਂ ਜਿਹੜੀਆਂ ਚਾਰ ਵਿਧਾਨ ਸਭਾ ਸੀਟਾਂ ਨੇ, ਉਪ ਚੋਣਾਂ, ਜਿੱਥੋਂ ਦੇ ਐਮਐਲਏ ਲੋਕ ਸਭਾ ਮੈਂਬਰ ਚੁਣੇ ਗਏ ਨੇ, ਉਹਨਾਂ ਤੇ ਜ਼ਰੂਰ ਅਸਰ ਆ ਜਿਹੜਾ ਬਰਨਾਲਾ, ਗਿੱਦੜਬਾਹਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ, ਚਾਰੇ ਸੀਟਾਂ ਤੇ ਉਪ ਚੋਣ ਹੋਣੀ ਆ। ਚਾਰੇ ਵਿਧਾਨ ਸਭਾ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜੀ ਲੋਕ ਸਭਾ ਚੋਣਾਂ ਵਿੱਚ ਹਾਰ ਤੋਂ ਬਾਅਦ ਜ਼ਮੀਨੀ ਤਲਾ ਜ਼ਮੀਨੀ ਹਕੀਕਤਾਂ ਨੂੰ ਤਲਾਸ਼ਣ ਵਿੱਚ ਲੱਗੀ ਹੋਈ ਸੀ, ਉਹਨਾਂ ਨੂੰ ਉਹਨਾਂ ਚੋਣਾਂ ਵਿੱਚ ਪੈਰ ਧਰਨ ਦਾ ਮੌਕਾ ਤੇ ਲੜਨ ਦਾ ਮੌਕਾ ਜਿਹੜਾ, ਲੋਕਾਂ ਵਿੱਚ ਜਾਣ ਦਾ ਮੌਕਾ ਜਿਹੜਾ ਹੋਰ ਵੀ ਬਲ ਪ੍ਰਦਾਨ ਕਰੇਗਾ, ਅਵਸਰ ਪ੍ਰਦਾਨ ਕਰੇਗਾ। ਦੂਸਰਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ ਜਿਹੜੀਆਂ ਉਹ ਪੈਂਡਿੰਗ ਨੇ, ਆਉਣ ਵਾਲੀਆਂ ਨੇ, ਤੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਰਵਾਉਣ ਲਈ ਸਰਕਾਰ ਕੋਈ ਸਿਆਸੀ ਪਲੇਟਫਾਰਮ, ਸਿਆਸੀ ਸਹਾਰਾ ਭਾਲਦੀ ਸੀ ਤੇ ਜਲੰਧਰ ਪੱਛਮੀ ਦੀ ਉਪ ਚੋਣ ਆ ਜਿਹੜੀ ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਥੋੜ੍ਹਾ ਜਿਹਾ ਸਹਾਰਾ ਸਰਕਾਰ ਨੂੰ ਦੇਵੇਗੀ। ਹੁਣ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਕਿਉਂਕਿ ਉਹਨਾਂ ਚੋਣਾਂ ਵਿੱਚ ਮੰਤਰੀ ਹਾਰੇ ਸਨ। ਅੱਜ ਉਹੀ ਮੰਤਰੀ ਸਭ ਤੋਂ ਵੱਧ ਭੰਗੜਾ ਪਾਉਂਦੇ ਦੇਖੇ ਗਏ, ਖਾਸ ਕਰਕੇ ਲਾਲਜੀਤ ਸਿੰਘ ਭੁੱਲਰ ਤੇ ਕੁਲਦੀਪ ਸਿੰਘ ਧਾਲੀਵਾਲ ਹੋਣੀ ਜਦੋਂ ਭੰਗੜਾ ਪਾ ਰਹੇ ਸੀ ਤੇ ਵੇਖਣਾ ਬਣਦਾ ਸੀ ਕਿ ਜ਼ਿੰਮੇਵਾਰੀਆਂ ਕਿਤੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਇੱਕਦਮ ਬਾਅਦ ਪੰਜਾਬ ਦੇ ਲੋਕਾਂ ਨੇ ਏਡੀ ਵੱਡੀ ਗੱਲ ਨਹੀਂ, ਇੱਕ ਸੀਟ ਨਾਲ ਨਾ ਤੇ ਅਕਾਲੀ ਦਲ ਦੀ ਸਰਕਾਰ ਬਣ ਜਾਣੀ ਸੀ ਤੇ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਟੁੱਟ ਜਾਣੀ ਸੀ, ਨਾ ਕਾਂਗਰਸ ਨਾਲ ਅਜਿਹਾ ਹੋਣਾ ਸੀ, ਨਾ ਭਾਰਤੀ ਜਨਤਾ ਪਾਰਟੀ ਨਾਲ ਅਜਿਹਾ ਹੋਣਾ ਸੀ। ਪਰੰਤੂ ਹੋਣਾ ਕੀ ਹੈ, ਜ਼ਿੰਮੇਵਾਰੀਆਂ ਨਿਰਧਾਰਤ ਹੋਈਆਂ ਨੇ। ਲੋਕ ਵਿਧਾਨ ਸਭਾ ਦੀ ਚੋਣ ਜਿੱਤੀ ਹੈ ਆਮ ਆਦਮੀ ਪਾਰਟੀ ਨੇ, ਨਵੀਆਂ ਜ਼ਿੰਮੇਵਾਰੀਆਂ ਤੈਅ ਹੋਈਆਂ ਨੇ ਤੇ ਨਵੀਂ ਜ਼ਿੰਮੇਵਾਰੀ ਨਾਲ ਹੁਣ ਬਾਕੀ ਚਾਰ ਵਿਧਾਨ ਸਭਾ ਹਲਕਿਆਂ ਦੀ ਚੋਣ ਦੇ ਵਿੱਚ ਜਾਣ ਲਈ ਜਿੱਥੇ ਹੌਸਲਾ ਮਿਲਣਾ ਹੈ, ਉੱਥੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ ਜਿਹੜੀਆਂ ਉਹ ਵੀ ਵਿੱਤ ਮੰਤਰੀ ਸਾਹਿਬ ਥੋੜ੍ਹੇ ਜਿਹੇ ਸਮੇਂ ਤੋਂ ਪਹਿਲਾਂ ਦੀ ਗੱਲ ਆ ਜਿਹੜੀ ਉਹ ਕਰ ਗਏ ਨੇ। ਵਿੱਤ ਮੰਤਰੀ ਸਾਹਿਬ ਸੌ ਸੀਟਾਂ ਦਾ ਦਾਅਵਾ ਅੱਜ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਕਰ ਗਏ ਨੇ। ਸੋ ਦੂਸਰੀ ਗੱਲ, ਜਦੋਂ ਅਸੀਂ ਵਧਾਈ ਦਿੰਦੇ ਹਾਂ ਇਸ ਚੋਣ ਲਈ। ਦੂਸਰੀ ਗੱਲ, ਅਸੀਂ ਵੇਖਣ ਵਾਲੀ ਗੱਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ, ਬਾਕੀ ਪਾਰਟੀਆਂ ਵੀ ਲਗਭਗ ਚੋਣਾਂ ਜਿੱਤਣ ਲਈ ਇਹੀ ਕੁਝ ਕਰਦੀਆਂ ਰਹੀਆਂ ਨੇ ਹੁਣ ਤੱਕ। ਚੋਣ ਜਿੱਤਣੀ ਤੁਹਾਨੂੰ ਮੁਬਾਰਕ, ਪਰ ਬਾਕੀ ਪਾਰਟੀਆਂ ਜਦੋਂ ਇਹੀ ਕੁਝ ਕਰਦੀਆਂ ਰਹੀਆਂ ਨੇ, ਤੁਸੀਂ ਵੀ ਉਹੀ ਤਾਕਤ ਝੋਕੀ, ਤੁਸੀਂ ਵੀ ਉੱਥੇ ਸਾਰਾ ਕੁਝ ਕੀਤਾ, ਚੋਣ ਤੁਸੀਂ ਜਿੱਤੇ ਹੋ। ਸਾਰੀ ਤਾਕਤ, ਸਾਰੇ ਪਰਿਵਾਰ ਨੂੰ, ਪਰਿਵਾਰ ਦੀ ਤਾਕਤ ਝੋਕ ਝੋਕ ਕੇ ਤੁਸੀਂ ਸੁਸ਼ੀਲ ਕੁਮਾਰ ਰਿੰਕੂ ਲਈ ਵੀ ਉਹ ਜਿਹੜੀ ਲੋਕ ਸਭਾ ਦੀ ਉਪ ਚੋਣ ਸੀ ਉਹ ਜਿੱਤੀ ਸੀ। ਪਰ ਕੀ ਉਹ ਲੋਕ ਸਭਾ ਦੀ ਜਿੱਤੀ ਹੋਈ ਉਪ ਚੋਣ ਤੁਹਾਨੂੰ ਲੋਕ ਸਭਾ ਚੋਣਾਂ ਵਿੱਚ ਜਿੱਤ ਦਵਾ ਸਕੀ? ਨਹੀਂ, ਐਸਾ ਨਹੀਂ ਹੋਇਆ। ਰਿੰਕੂ ਨੂੰ ਸਾਰਾ ਜ਼ੋਰ ਲਾ ਕੇ ਜਿਤਾਉਣ ਤੋਂ ਬਾਅਦ ਵੀ ਸੁਸ਼ੀਲ ਕੁਮਾਰ ਰਿੰਕੂ ਵੀ ਚਲੇ ਗਏ, ਟਿਕਟ ਵੀ ਚਲੇ ਗਈ, ਲੋਕ ਸਭਾ ਦੀ ਸੀਟ ਵੀ ਚਲੀ ਗਈ ਤੇ ਸਾਰਾ ਕੁਝ ਜਾਣ ਤੋਂ ਬਾਅਦ ਸਤੀਸ਼ ਲੁੰਗਰਾ ਅੰਗੁਰਾਲ ਵੀ ਚਲੇ ਗਏ ਤੇ ਉੱਥੇ ਜਿਹੜੀ ਚੋਣ ਸੀ ਲੋਕ ਸਭਾ ਦੀ ਉਹ ਕੌਣ ਜਿੱਤਿਆ? ਚਰਨਜੀਤ ਸਿੰਘ ਚੰਨੀ। ਤੇ ਇਹ ਜਿਹੜੀਆਂ ਉਪ ਚੋਣਾਂ ਦੀਆਂ ਹਾਰਾਂ ਜਾਂ ਜਿੱਤਾਂ ਨੇ, ਇਹ ਸਿਆਸੀ ਪਿੜ ਨਿਰਧਾਰਤ ਕਦੇ ਨਹੀਂ ਕਰਦੀਆਂ। ਹਾਂ, ਕੁਝ ਹੌਸਲਾ ਨੇ ਜਿਹੜੀਆਂ ਉਹ ਜ਼ਰੂਰ ਦਿੰਦੀਆਂ ਨੇ। ਇੱਕ ਗੱਲ ਜ਼ਰੂਰ ਸਾਹਮਣੇ ਚੈਲੰਜ ਤੁਹਾਡੇ ਇਹ ਹੈ ਕਿ ਵੱਡੇ ਵਾਅਦੇ ਪੂਰੇ ਕਿਵੇਂ ਕੀਤੇ ਜਾ ਸਕਦੇ ਨੇ। ਵੱਡੇ ਵਾਅਦੇ ਜਿਹੜੇ ਜਲੰਧਰ ਵਾਸੀਆਂ ਨਾਲ ਤੁਸੀਂ ਕੀਤੇ ਨੇ, ਜਲੰਧਰ ਵਾਸੀਆਂ ਨਾਲ ਮੁੱਖ ਮੰਤਰੀ ਸਾਹਿਬ ਵੱਡੇ ਵਾਅਦੇ ਕਰਦੇ ਨੇ ਕਿ ਮੈਂ ਜਲੰਧਰ ਦੇ ਵਿੱਚ ਰਹਾਂਗਾ। ਹੁਣ ਆਮ ਦਫ਼ਤਰਾਂ ਦੇ ਵਿੱਚ ਸਾਡੇ ਇੱਕ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਨਾਲ ਸਾਡੀ ਕਿਤੇ ਗੱਲ ਹੋਈ, ਅਸੀਂ ਕਿਸੇ ਦੁੱਖ ਦੇ ਸਮਾਗਮ ਵਿੱਚ ਬੈਠੇ ਸੀ। ਕੈਬਨਿਟ ਮੰਤਰੀ ਸਾਹਿਬ ਖੁਦ ਇਹ ਗੱਲ ਸਾਡੇ ਪਾਸ ਮੰਨੇ ਕਿ ਦਫ਼ਤਰਾਂ ਦੇ ਕੰਮ ਬਹੁਤ ਬਕਾਇਆ ਨੇ, ਮੰਤਰੀ ਸਾਹਿਬ ਦਫ਼ਤਰਾਂ ਵਿੱਚ ਬਹਿ ਕੇ ਡਾਕ ਨਹੀਂ ਕੱਢਦੇ, ਜਿਹੜੀ ਡਾਕ ਆ ਉਹ ਬਹੁਤ ਜ਼ਿਆਦਾ ਪੈਂਡਿੰਗ ਰਹਿੰਦੀ ਹੈ। ਉਦੋਂ ਕੋਈ ਚੋਣ ਨਹੀਂ ਸੀ, ਉਦੋਂ ਕੁਝ ਹੋਰ ਨਹੀਂ ਸੀ। ਪਰ ਜੇ ਇੱਕ ਮੰਤਰੀ ਸਾਹਿਬ ਇਹ ਗੱਲ ਮੰਨਦੇ ਨੇ ਤੇ ਤੁਸੀਂ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਜੇ ਮੰਤਰੀਆਂ ਦਾ ਕੰਮ ਇੰਨਾ ਢਿੱਲਾ ਹੈ ਕਿ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਕੰਮ ਇੰਨੇ ਢਿੱਲੇ ਨੇ। ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਪਿੱਛੇ ਜਦੋਂ ਐਨਾਲਿਸਿਸ ਕੀਤਾ ਸੀ, ਮੰਥਨ ਕੀਤਾ ਸੀ ਤੇ ਵਲੰਟੀਅਰਾਂ ਨੇ ਕਿਹੜੀਆਂ ਗੱਲਾਂ ਉੱਥੇ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਕਹੀਆਂ ਸਨ। ਕੀ ਉਹ ਸਾਰਾ ਕੁਝ ਇਹ ਜਲੰਧਰ ਪੱਛਮੀ ਦੀ ਉਪ ਚੋਣ ਆ ਜਿਹੜੀ ਉਹ ਸਾਰਾ ਕੁਝ ਖਤਮ ਕਰ ਦੇਵੇਗੀ? ਇੰਨਾ ਜੋ ਨੈਰੇਟਿਵ ਜੋ ਸਿਰਜਿਆ ਜਾ ਰਿਹਾ ਸੀ ਸਰਕਾਰ ਦੇ ਖਿਲਾਫ, ਜੋ ਸੱਚਾਈਆਂ ਸਾਹਮਣੇ ਆ ਰਹੀਆਂ ਸੀ, ਜੋ ਐਮਐਲਏਜ਼ ਦੇ ਖਿਲਾਫ ਗੱਲਾਂ ਹੋ ਰਹੀਆਂ ਸੀ, ਕੀ ਜਲੰਧਰ ਪੱਛਮੀ ਦੀ ਉਪ ਚੋਣ ਕਰ ਦੇਵੇਗੀ? ਨਹੀਂ। ਜਲੰਧਰ ਪੱਛਮੀ ਦੀ ਉਪ ਚੋਣ ਸਾਰੀਆਂ ਧਿਰਾਂ ਦੀ ਇੱਕ ਜ਼ਿੰਮੇਵਾਰੀ ਨਿਰਧਾਰਤ ਕਰਦੀ ਹੈ, ਖਾਸ ਕਰਕੇ ਹਾਰਨ ਵਾਲੀਆਂ ਧਿਰਾਂ ਦੀ। ਹੁਣ ਕਮਾਲ ਦੀ ਗੱਲ ਕਿ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਲੋਕ ਸਭਾ ਹਲਕਾ ਹੈ।
ਜਿੱਥੇ ਜਲੰਧਰ ਪੱਛਮੀ ਦੀ ਉਪ ਚੋਣ ਹੁੰਦੀ ਹੈ, ਹਾਰ ਗਏ ਨੇ। ਚੈਲੰਜ ਆ ਗਏ, ਜ਼ਿੰਮੇਵਾਰੀਆਂ ਨਿਰਧਾਰਤ ਹੋ ਗਈਆਂ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਪ੍ਰੈਸਟੀਜ ਇਸ਼ੂ ਸੀ ਜਲੰਧਰ ਜਿੱਤਣੀ, ਉਹਨਾਂ ਦੇ ਸਾਹਮਣੇ ਵੀ ਚੈਲੰਜ ਆ ਗਏ ਨੇ। ਭਾਰਤੀ ਜਨਤਾ ਪਾਰਟੀ ਦੇ ਲੋਕਲ ਉਮੀਦਵਾਰ, ਪਾਰਟੀ ਵੀ ਛੱਡੀ ਸਤੀਸ਼ ਅੰਗੁਰਾਲ ਨੇ, ਮਿਲਿਆ ਕੀ? ਬਹੁਤ ਸਾਰੀਆਂ ਚੁਣੌਤੀਆਂ ਹੁਣ ਸਾਹਮਣੇ ਆ ਗਈਆਂ। ਸੁਸ਼ੀਲ ਕੁਮਾਰ ਰਿੰਕੂ ਦਾ ਹਲਕਾ ਹੈ, ਬਹੁਤ ਸਾਰੀਆਂ ਚੁਣੌਤੀਆਂ ਸਾਹਮਣੇ ਆ ਗਈਆਂ। ਖਾਸ ਕਰਕੇ ਜਦੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਦੇਖਦੇ ਹਾਂ, ਜਿਨ੍ਹਾਂ ਨੇ ਬੀਬੀ ਸੁਰਜੀਤ ਕੌਰ ਹੋਰਾਂ ਨੂੰ ਟਿਕਟ ਦਿੱਤੀ, ਪਰ ਟਿਕਟ ਦੇਣ ਤੋਂ ਬਾਅਦ ਸੁਰਜੀਤ ਕੌਰ ਨੂੰ ਛੱਡ ਦਿੱਤਾ। ਉਹ ਤੱਕੜੀ ਚੋਣ ਨਿਸ਼ਾਨ ਤੇ ਚੋਣ ਲੜਦੇ ਨੇ। ਹਜ਼ਾਰ ਬਾਰਾਂ ਸੌ ਵੋਟ ਇੱਕ ਨਿਸ਼ਾਨ ਤੇ ਯਾਰ ਕੀ ਹੁੰਦੀ ਹੈ? ਬਹੁਜਨ ਸਮਾਜ ਪਾਰਟੀ ਦੀ ਸਪੋਰਟ ਕਰ ਦਿੱਤੀ ਤੇ ਬਹੁਜਨ ਸਮਾਜ ਪਾਰਟੀ ਨੂੰ ਹਜ਼ਾਰ ਦਾ ਅੰਕੜਾ ਵੀ ਨਹੀਂ ਪਾਰ ਕਰ ਸਕੀ, ਹਜ਼ਾਰ ਤੱਕ ਵੀ ਵੋਟ ਨਹੀਂ। ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦੇ ਸਾਂਝੇ ਉਮੀਦਵਾਰ ਹਜ਼ਾਰ ਤੱਕ ਦਾ ਅੰਕੜਾ ਵੀ ਪਾਰ ਨਹੀਂ ਕਰ ਸਕੇ। ਬਹੁਤ ਕੁਝ ਇਸ ਚੋਣ ਨੇ ਬਹੁਤ ਸਾਰੇ ਲੀਡਰਾਂ ਨੂੰ ਸਬਕ ਵੀ ਸਿਖਾਏ ਨੇ। ਹਾਂ, ਜਲੰਧਰ ਵਾਸੀਆਂ ਦੀ ਸਿਆਣਪ ਇਸ ਚੋਣ ਦੇ ਵਿੱਚੋਂ ਨਜ਼ਰ ਆਉਂਦੀ ਹੈ, ਪੰਜਾਬ ਸਰਕਾਰ ਦੀਆਂ ਜ਼ਿੰਮੇਵਾਰੀਆਂ ਨਿਰਧਾਰਤ ਕਰਦੀ ਹੈ ਤੇ ਪੰਜਾਬ ਸਰਕਾਰ ਨੂੰ ਕਟਹਿਰੇ ਵਿੱਚ ਵੀ ਖੜ੍ਹਾ ਕਰਦੀ ਹੈ ਕਿ ਬਦਲਾਅ ਕਿੱਥੇ ਹੈ। ਉੱਥੇ ਤੇ ਸਾਰਾ ਕੁਝ ਪਹਿਲਾਂ ਵੀ ਇਦਾਂ ਹੀ ਜਿੱਤੀਆਂ ਜਾਂਦੀਆਂ ਸੀ ਉਪ ਚੋਣਾਂ, ਤੇ ਇਹਨਾਂ ਚੋਣਾਂ ਦੇ ਵਿੱਚ ਬਹੁਤ ਸਾਰੇ ਚੈਲੰਜ ਨੇ, ਬਹੁਤ ਸਾਰੀਆਂ ਚੁਣੌਤੀਆਂ ਨੇ ਜਿਹੜੀਆਂ ਲੋਕਾਂ ਨੇ ਜਲੰਧਰ ਦੇ ਨੇ ਉਹ ਲੀਡਰਾਂ ਦੇ ਸਾਹਮਣੇ ਧਰੀਆਂ ਨੇ, ਤੇ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਵੇਗਾ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਫਿਲਹਾਲ ਇੰਨਾ ਹੀ। ਜਲੰਧਰ ਸੀਟ ਤੋਂ ਜਿੱਤੇ ਮਹਿੰਦਰ ਭਗਤ ਹੋਰਾਂ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕ ਬਣਨ ਦੀ ਲੱਖ ਲੱਖ ਵਧਾਈ। ਦੋਸਤੋ, ਬੇਨਤੀ ਹੈ ਕਿ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰੇ ਜ਼ਰੂਰ ਕਰੋ। ਤੁਹਾਡੇ ਨਾਲ ਰਾਜਨੀਤਿਕ ਸੰਬੰਧ, ਸੱਤਾ ਦੀ ਸਰਦਲ ਤੇ ਕੀ ਹੋ ਰਿਹਾ, ਤੁਹਾਡੇ ਨਾਲ ਸਮੇਂ-ਸਮੇਂ ਤੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਜ਼ਰੂਰ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ, ਦੇਖਦੇ ਰਹੋ Awaaz E Khalak. ਸਤਿ ਸ੍ਰੀ ਅਕਾਲ।